हां हा, मैं भाग नहीं सकता आप मैं अपनी जिम्मेदारी लेता हूं कि आपने बोली चलवा दी है ते हरियाणा ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵੀਜ ਨੇ ਦੂਜੇ ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਉੱਪਰ ਗੋਲੀ ਚਲਾਉਣ ਦੀ ਜ਼ਿੰਮੇਵਾਰੀ ਲਈਏ ਅਨਿਲ ਵੀਜੇ ਚੋਣ ਪ੍ਰਚਾਰ ਲਈ ਅੰਬਾਲਾ ਦੇ ਪਿੰਡ ਪੰਜੋਖਰਾ ਪਹੁੰਚੇ ਸੀ ਜਿੱਥੇ ਕਿ ਕਿਸਾਨਾਂ ਨੇ ਉਹਨਾਂ ਨੂੰ ਕੇ ਕੇ ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਤੇ ਹੋਏ ਤਸ਼ੱਦਦ ਬਾਰੇ ਸਵਾਲ ਪੁੱਛੇ ਜਿੱਥੇ ਉਹਨਾਂ ਮੰਨਿਆ ਕਿ ਕਿਸਾਨਾਂ ਤੇ ਗੋਲੀ ਚਲਾਈ ਗਈ ਅਤੇ ਉਸ ਸਮੇਂ ਗ੍ਰਹਿ ਮੰਤਰੀ ਹੋਣ ਦੇ ਨਾਤੇ ਉਹ ਇਸ ਸੱਚਾਈ ਤੋਂ ਭੱਜ ਨਹੀਂ ਸਕਦੇ ਮੈਂ ਉਸ ਵਕਤ ਹੋਮ ਮਿਨਿਸਟਰ ਫਾਰ ਮੈਂ ਉਸ ਨੂੰ ਮਿਲ ਰਿਹਾ ਸੀ किधर मैं भाग तो नहीं सकता आपको इससे मैं भाग तो नहीं सकता खयाल होनी चाहिए किसी के भी हुई तो मैं उससे पहले आप जिम्मेदारी ले रहे हैं तो अच्छा यार मैं भाग तो नहीं सकता यहां भी मारे पाजी आपनु पूछ के देंगे मार पटक देंगे एफआईआर कर देंगे चलो भी पूछेंगे हां जी जी पर पर देंगे मारे पाजी आप सुनने तरह महापाजी जी ट्रैक्टर इंडिया महापाजी जी हम आपके प्राप्त हजार का कर रहे हैं दो साल से सड़का रहेगा तो नहीं ਬਣਾਈ ਨਹੀਂ ਬਣਾਈ ਨਹੀਂ ਬਣਾਈ ਨਹੀਂ ਬਣਾਈ ਨਹੀਂ ਦੋ ਸਾਲ ਨਹੀਂ ਰਹਿ ਗਏ ਹਾਂ ਜੀ ਹਮ ਮੈਂ ਹੋਮ ਮਿਨਿਸਟਰ ਥਾ ਮੈਂ ਭਾਗ ਨਹੀਂ ਸਕਦਾ ਮੈਂ ਆਪਣੀ ਜ਼ਿੰਮੇਵਾਰੀ ਲੈ ਲਵਾਂ ਕਿ ਆਪਨੇ ਗੋਲੀ ਚਲਵਾਈ ਅੱਬਾ ਜੋ ਨਹੀਂ ਆਪ ਕੋ ਨਹੀਂ ਚਾਹ ਤੋਂ ਨਹੀਂ ਮੈਂ ਚਲਾਈ ਚਾਹ ਪਾਣੀ ਚਲਾਈ ਪਰ ਮੈਂ ਹੋਮ ਮਿਨਿਸਟਰ ਥਾ ਹਾਂ ਫਿਰ ਕੋਈ ਨਹੀਂ ਕਰਦਾ ਕੋਈ ਨਹੀਂ ਕਰਦਾ ਮੈਂ ਇਹ ਨਹੀਂ ਕਰਦਾ ਕਾਸ ਕੇ ਕੋੜੇ ਛੋਟੇ ਨੇ ਪਾਣੀ ਕੀ ਵਿਚਾਰਾ ਮਾਰੀ ਗਈ ਮੇਰੀ ਬਾਤ ਇਹਨੇ ਕਿਸਾਨ ਫਰੀਦ ਹੋਗੇ ਜੀ ਮਹਾਰਾਜ ਇਸ ਦੌਰਾਨ ਕਿਸਾਨਾਂ ਨੇ ਅਨਿਲਬੀਜ ਤੇ ਐਫ ਆਈ ਆਰ ਦਰਜ ਕਰਵਾਉਣ ਦੀ ਗੱਲ ਵੀ ਆਖੀ ਜਿਸ ਤੇ ਅਨਿਲਬੀਜ ਨੇ ਕਿਹਾ ਕਿ ਉਹ ਇਸ ਤੋਂ ਭੱਜਣਗੇ ਨਹੀਂ ਅਤੇ ਕਿਸਾਨ ਉਹਨਾਂ ਉੱਪਰ ਐਫ ਆਈ ਆਰ ਦਰਜ ਕਰਵਾ ਸਕਦੇ ਨੇ ਇੰਨਾ ਹੀ ਨਹੀਂ ਕਿਸਾਨਾਂ ਨੇ ਅਨਿਲਬੀਜ ਨੂੰ ਬੈਰੀਕੇਡ ਲਾਉਣ ਨੂੰ ਲੈ ਕੇ ਵੀ ਤਿੱਖੇ ਸਵਾਲ ਪੁੱਛੇ ਆਪ ਆਪ ਨਾਰ ਤੇ ਖੜੇ ਹੈ ਨਾ ਅੱਜ ਵੀ ਸਰਕਾਰ ਹੈ ਅੱਜ ਵੀ ਸਰਕਾਰ ਹੈ ਨਹੀਂ ਨਹੀਂ ਆਪ ਰਾਸਤੇ ਤੇ ਖੜੇ ਹੋ ਇੱਕ ਬੰਦੇ ਨੂੰ ਕਿਸੇ ਨੂੰ ਆਪ ਸਿੱਦੇ ਜਾਣਾ ਚੰਡੀਗੜ੍ਹ ਜਾਣਾ ਰਾਜਪੁਰਾ ਜਾਣਾ 30 30 ਲੋਕ ਨੂੰ ਕਹਿੰਦੇ ਸਰਕਾਰ ਕਰਕੇ ਗੱਡੀ ਰੋਕ ਕੇ ਰੋਕ ਕੇ ਆਪ ਬੰਦੇ ਕਰਦੇ ਨਹੀਂ ਮੰਨ ਲਿਆ ਨਹੀਂ ਕਿਸਾਨਾਂ ਨੇ ਨਹੀਂ ਰੋਕੇ ਜੀ ਦੀ ਨਹੀਂ ਰੋਕੇ ਵੈਰੀਗੇਟ ਮਾਰਾ ਥੋੜੀ ਵੈਰੀਗੇਟ ਲਾਏ ਯਾਰ 3 4 ਦਿਨ ਪਹਿਲਾਂ ਬੰਦੇ ਦੇ ਜਿਸ ਤਰ੍ਹਾਂ ਰਾਸਤਾ ਸਾਰਿਆਂ ਦਾ ਮਾੜਾ ਰਸਤਾ ਹੋਆ ਰੋਕਣਾ ਜੀ ਰਸਤਾ ਨਹੀਂ ਹੈ ਲੰਘਣੇ ਦੇ ਰੋਕਦੇ ਹੋ ਫਿਰ ਆਪਨੇ ਕੰਡੇ ਗਿਠਾ ਦੇ ਜੀ ਮੈਂ ਤੁਹਾਡੀ ਮਦਦ ਕਰ ਰਿਹਾ ਸਰ ਮੈਂ ਇਹ ਤੁਹਾਡੇ ਕੰਮ ਕਰ ਰਿਹਾ ਅਸਲੀ ਮੈਂ ਨਹੀਂ ਆਉਦਾ ਠੀਕ ਹੈ ਜੀ ਤੁਹਾਡੇ ਕੰਮ ਕੀਤੇ ਅੱਛਾ ਇਹ ਮੰਦਿਰ ਮੈਂ ਕਿੰਦੇ ਕੰਮ ਕਰ ਰਿਹਾ ਕੰਮ ਕੀ ਮੈਂ ਕਰ ਰਿਹਾ ਤੁਹਾਨੂੰ ਵੀ ਸਵਾਗਤ ਹੈ ਆਪਕੋ Да. ਇਹੀ ਦੂਸਰੀ ਬਾਤ ਬੰਨ੍ਹ ਲਈ ਪੰਜਾਬੀ ਮਿਲੋ ਸਾਡੇ ਹਾਂ ਜੀ ਹਾਂ ਲੈ ਆਪਣੀ ਘਰ ਆਈ ਜਵਾਨੀ ਆ ਪਾਣੀ ਮਰਵਾਉਂਦੀ ਆ ਆਪਣੇ ਇੱਕ ਮਿੰਟ ਇੱਕ ਮਾੜੀ ਨੂੰ ਮਾਰਦਾ ਇੱਕ ਬੰਦਾ ਬੰਦੋ ਭਾਈ ਤਦਸੀਏ ਕਿ 13 ਫਰਵਰੀ ਨੂੰ ਪੰਜਾਬ ਦੀਆਂ ਕਈ ਕਿਸਾਨ ਜਥੇਬੰਦੀਆਂ ਸਨ ਦੇਸ਼ ਦੀਆਂ ਕਰੀਬ 100 ਜਥੇਬੰਦੀਆਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਸੀ ਜਿਸ ਤੋਂ ਬਾਅਦ ਜਦੋਂ ਕਿਸਾਨ ਸ਼ੰਭੂ ਅਤੇ ਖਨੌਰੀ ਸਣੇ ਪੰਜਾਬ ਅਤੇ ਹਰਿਆਣਾ ਦੇ ਦੂਜੇ ਬਾੜਾਂ ਤੇ ਪਹੁੰਚੇ ਤਾਂ ਹਰਿਆਣਾ ਸਰਕਾਰ ਨੇ ਬਾੜ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਸੀ ਜਿਸ ਨੂੰ ਪਾਰ ਕਰਨ ਦੀ ਕੋਸ਼ਿਸ਼ ਸਮੇਂ ਕਿਸਾਨਾਂ ਤੇ ਅਥਰੂ ਗੈਸ ਦੇ ਗੋਲਿਆ ਸਣੇ ਗੋਲੀਆਂ ਵੀ ਛਲਾਈਆਂ ਗਈਆਂ ਜਿਸ ਵਿੱਚ ਕਈ ਇੱਕ ਨੌਜਵਾਨ ਸ਼ੁਕ ਕਰਨ ਦੀ ਮੌਤ ਹੋ ਗਈ ਸੀ ਜਰੂਰੀ ਰਿਪੋਰਟ ਸੈਂਟਰਲ ਪੰਜਾਬ ਟੀਵੀ